ਕੀ ਤੁਸੀਂ ਸੇਂਧਾ ਨਮਕ ਦੀ ਵਰਤੋਂ ਕਰਦੇ ਹੋ? ਇਹ ਨਮਕ ਤੁਹਾਡੇ ਦਿਲ ਅਤੇ ਦਿਮਾਗ ਉੱਤੇ ਕੀ ਅਸਰ ਪਾਉਂਦਾ ਹੈ? ਦਰਅਸਲ ਸੇਂਧਾ ਨਮਕ ਜਾਂ ਲੂਣ ਇੱਕ ਕੁਦਰਤੀ ਖਣਿਜ ਹੈ, ਜੋ ਸਮੁੰਦਰੀ ਨਮਕ ਵਾਂਗ ਸਮੁੰਦਰ ਵਿੱਚੋਂ ਨਹੀਂ, ਸਗੋਂ ਚੱਟਾਨਾਂ ਵਿੱਚੋਂ ਕੱਢਿਆ ਜਾਂਦਾ ਹੈ। ਇਹ ਭਾਰਤ ਵਿੱਚ ਖਾਸ ਤੌਰ ਉੱਤੇ ਵਰਤਾਂ ਵੇਲੇ ਵਰਤਿਆ ਜਾਂਦਾ ਹੈ, ਕਿਉਂਕਿ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਹੈ। ਇਹ ਚਿੱਟੇ, ਹਲਕੇ ਗੁਲਾਬੀ ਜਾਂ ਨੀਲੇ ਰੰਗ ਦਾ ਵੀ ਹੋ ਸਕਦਾ ਹੈ। ਇਹ ਨਮਕ ਹਿਮਾਲਿਆ ਖੇਤਰ ਯਾਨੀ ਭਾਰਤ, ਨੇਪਾਲ ਅਤੇ ਪਾਕਿਸਤਾਨ ਵਿੱਚ ਪਾਇਆ ਜਾਂਦਾ ਹੈ। ਭਾਰਤ ਦੇ ਉੱਤਰਾਖੰਡ, ਹਿਮਾਚਲ ਪ੍ਰਦੇਸ਼, ਰਾਜਸਥਾਨ ਅਤੇ ਪਾਕਿਸਤਾਨ ਵਿਚਲੇ ਪੰਜਾਬ ਵਿੱਚ ਇਸ ਲੂਣ ਦੀਆਂ ਖਾਣਾਂ ਹਨ। ਸੇਂਧਾ ਨਮਕ ਯਾਨੀ ਘੱਟ ਸੋਡੀਅਮ ਵਾਲਾ ਨਮਕ ਬਾਜ਼ਾਰ ਵਿੱਚ ਸੇਂਧਾ ਨਮਕ, ਗੁਲਾਬੀ ਨਮਕ, ਹਿਮਾਲਯਨ ਸਾਲਟ, ਲਾਈਟ ਸਾਲਟ ਜਾਂ ਲੋ ਸੋਡੀਅਮ ਸਾਲਟ ਦੇ ਰੂਪ ਵਿੱਚ ਵਿਕਦਾ ਹੈ। ਹਿਮਾਲਿਆ ਤੋਂ ਕੱਢੇ ਗਏ ਇਸ ਲੂਣ ਵਿੱਚ ਘੱਟ ਸੋਡੀਅਮ ਹੁੰਦਾ ਹੈ, ਪਰ ਨਾਲ ਹੀ ਮੈਗਨੀਸ਼ੀਅਮ ਅਤੇ ਪੋਟਾਸ਼ੀਅਮ ਵਰਗੇ ਖਣਿਜ ਇਸ ਲੂਣ ਵਿੱਚ ਵੱਧ ਹੁੰਦੇ ਹਨ। ਏਮਜ਼ ਦੇ ਸਾਬਕਾ ਡਾਈਟੀਸ਼ੀਅਨ ਅਤੇ ਵਨ ਡਾਈਟ ਟੁਡੇ ਦੀ ਸੰਸਥਾਪਕ ਡਾਕਟਰ ਅਨੂ ਅਗਰਵਾਲ ਕਹਿੰਦੇ ਹਨ, ਸੇਂਧਾ ਨਮਕ ਸਿਹਤ ਲਈ ਚੰਗਾ ਹੋ ਸਕਦਾ ਹੈ ਜਦੋਂ ਇਸ ਨੂੰ ਸੰਤੁਲਿਤ ਤੌਰ ਉੱਤੇ ਵਰਤਿਆ ਜਾਵੇ। ਸੀਨੀਅਰ ਸਲਾਹਕਾਰ ਡਾਈਟੀਸ਼ੀਅਨ ਅਤੇ SAP diet clinic ਦੇ ਸੰਸਥਾਪਕ ਡਾਕਟਰ ਅਦਿਤੀ ਸ਼ਰਮਾ ਕਹਿੰਦੇ ਹਨ, ਲੋ ਸੋਡੀਅਮ ਸਾਲਟ ਦੇ ਨਾਮ ਉੱਤੇ ਸੇਂਧਾ ਨਮਕ ਦੀ ਅੰਨ੍ਹੇਵਾਹ ਵਰਤੋਂ ਸਿਹਤ ਲਈ ਨੁਕਸਾਨਦੇਹ ਹੋ ਸਕਦੀ ਹੈ। ਸੇਂਧਾ ਨਮਕ ਦਾ ਸਰੀਰ ਉੱਤੇ ਕੀ ਅਸਰ ਪੈਂਦਾ ਹੈ? ਕਿਸੇ ਵੀ ਤਰ੍ਹਾਂ ਦੇ ਲੂਣ ਵਿੱਚ ਸਭ ਤੋਂ ਮਹੱਤਵਪੂਰਨ ਤੱਤ ਸੋਡੀਅਮ ਹੁੰਦਾ ਹੈ। ਸੋਡੀਅਮ ਸਰੀਰ ਵਿੱਚ ਪਾਣੀ ਦੇ ਸੰਤੁਲਨ ਨੂੰ ਬਣਾਈ ਰੱਖਣ ਅਤੇ ਸਾਰੇ ਅੰਗਾਂ ਤੱਕ ਆਕਸੀਜਨ ਅਤੇ ਹੋਰ ਪੌਸ਼ਟਿਕ ਤੱਤ ਪਹੁੰਚਾਉਣ ਵਿੱਚ ਮਦਦਗਾਰ ਹੁੰਦਾ ਹੈ। ਡਾਕਟਰ ਅਨੂ ਅਗਰਵਾਲ ਕਹਿੰਦੇ ਹਨ, ਸੇਂਧਾ ਨਮਕ ਵਿੱਚ ਬਿਲਕੁਲ ਵੀ ਆਇਓਡੀਨ ਨਹੀਂ ਹੁੰਦਾ। ਇਹ ਇਸ ਨਮਕ ਦੀ ਸਭ ਤੋਂ ਵੱਡੀ ਕਮੀ ਹੈ। ਆਇਓਡੀਨ ਦੀ ਘਾਟ ਗਠੀਏ ਦਾ ਕਾਰਨ ਬਣ ਸਕਦੀ ਹੈ। ਇੰਨਾ ਹੀ ਨਹੀਂ, high blood pressure, water retention ਅਤੇ ਥਾਇਰਾਇਡ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇਹ ਮੈਟਾਬੋਲਿਜ਼ਮ ਨੂੰ ਵੀ ਪ੍ਰਭਾਵਿਤ ਕਰਦਾ ਹੈ। ਸੇਂਧਾ ਨਮਕ ਕਿੰਨਾ ਅਤੇ ਕਿਵੇਂ ਖਾਣਾ ਚਾਹੀਦਾ ਹੈ? ਵਿਸ਼ਵ ਸਿਹਤ ਸੰਗਠਨ ਸਿਹਤਮੰਦ ਲੋਕਾਂ ਨੂੰ ਰੋਜ਼ਾਨਾ 5 ਗ੍ਰਾਮ ਤੋਂ ਘੱਟ ਨਮਕ ਖਾਣ ਦੀ ਸਿਫਾਰਿਸ਼ ਕਰਦਾ ਹੈ, ਜੋ ਕਿ ਲਗਭਗ 1 ਚਮਚ ਦੇ ਬਰਾਬਰ ਹੁੰਦਾ ਹੈ। ਆਸਟ੍ਰੇਲੀਆ ਦੇ George Institute of Global Health ਦੇ ਮੁਤਾਬਕ ਇੱਕ ਔਸਤ ਭਾਰਤੀ ਰੋਜ਼ਾਨਾ ਲਗਭਗ 11 ਗ੍ਰਾਮ ਨਮਕ ਖਾਂਦਾ ਹੈ, ਜੋ ਕਿ WHO ਦੀ ਸਿਫਾਰਿਸ਼ ਤੋਂ ਲਗਭਗ ਦੁੱਗਣਾ ਹੈ। ICMR ਦੇ ਨੈਸ਼ਨਲ ਇੰਸਟੀਚਿਊਟ ਆਫ ਐਪੀਡੈਮੋਲੋਜੀ ਦੇ ਵਿਗਿਆਨੀਆਂ ਦੇ ਮੁਤਾਬਕ ਭਾਰਤ ਵਿੱਚ ਬਹੁਤ ਵੱਧ ਨਮਕ ਦੀ ਖਪਤ ਇੱਕ ਲੁਕਵੀਂ ਮਹਾਮਾਰੀ ਨੂੰ ਵਧਾ ਰਹੀ ਹੈ। ਡਾਈਟੀਸ਼ੀਅਨ ਡਾਕਟਰ ਮਨੂ ਅਗਰਵਾਲ ਕਹਿੰਦੇ ਹਨ, ਅੱਜਕੱਲ੍ਹ ਪੈਕ ਕੀਤੇ ਭੋਜਨ ਅਤੇ ਹੋਰ ਸਵਾਦ ਦੀ ਇੱਛਾ ਕਾਰਨ ਨਮਕ ਦੀ ਵਰਤੋਂ ਵੱਧ ਗਈ ਹੈ। ਅਜਿਹੀ ਸਥਿਤੀ ਵਿੱਚ ਭੋਜਨ ਵਿੱਚ ਆਇਓਡੀਨ ਦੀ ਸਹੀ ਮਾਤਰਾ ਬਣਾਈ ਰੱਖਣ ਲਈ ਘਰ ਵਿੱਚ ਪਕਾਏ ਗਏ ਭੋਜਨ ਵਿੱਚ ਆਮ ਨਮਕ ਦੀ ਵਰਤੋਂ ਕਰੋ ਅਤੇ ਪਾਪੜ, ਅਚਾਰ, ਚਟਨੀ ਜਾਂ ਦਹੀਂ ਵਿੱਚ ਵੱਖਰੇ ਤੌਰ ਉੱਤੇ ਪਾਏ ਜਾਣ ਵਾਲੇ ਨਮਕ ਦੀ ਬਜਾਏ ਸੇਂਧਾ ਨਮਕ ਦੀ ਵਰਤੋਂ ਕਰੋ, ਤਾਂ ਸੰਤੁਲਨ ਬਣਿਆ ਰਹੇਗਾ। ਉਹ ਦੱਸਦੇ ਹਨ ਕਿ ਸੇਂਧਾ ਨਮਕ ਦਾ ਸੇਵਨ ਨਿਯਮਤ ਤੌਰ ਉੱਤੇ ਨਹੀਂ ਕਰਨਾ ਚਾਹੀਦਾ। ਸੇਂਧਾ ਨਮਕ ਨੂੰ ਡੀਟੌਕਸੀਫਾਇਰ ਵਜੋਂ ਵੀ ਵਰਤਿਆ ਜਾਂਦਾ ਹੈ। ਪਾਚਨ ਕਿਰਿਆ ਨੂੰ ਸੁਧਾਰਨ ਅਤੇ ਗਲੇ ਦੇ ਦਰਦ ਨੂੰ ਸ਼ਾਂਤ ਕਰਨ ਤੋਂ ਲੈ ਕੇ ਚਮੜੀ ਨੂੰ ਸੁਧਾਰਨ ਅਤੇ ਮਾਸਪੇਸ਼ੀਆਂ ਦੇ ਦਰਦ ਤੋਂ ਰਾਹਤ ਪਾਉਣ ਲਈ ਸੇਂਧਾ ਨਮਕ ਇੱਕ ਬਹੁਪੱਖੀ ਕੁਦਰਤੀ ਉਪਚਾਰ ਹੈ। ਸੇਂਧਾ ਨਮਕ ਨੂੰ ਸ਼ਹਿਦ, ਨਾਰੀਅਲ ਦੇ ਤੇਲ ਜਾਂ ਦਹੀਂ ਦੇ ਨਾਲ ਰਲਾ ਕੇ ਇੱਕ ਕੁਦਰਤੀ ਚਿਹਰੇ ਜਾਂ ਸਰੀਰ ਦੇ ਸਕਰਬ ਵਜੋਂ ਵਰਤਿਆ ਜਾ ਸਕਦਾ ਹੈ। ਇਹ ਡੈੱਡ ਸਕਿਨ ਸੈੱਲਾਂ ਨੂੰ ਹਟਾਉਂਦਾ ਹੈ ਅਤੇ ਚਮੜੀ ਦੇ ਰੰਗ ਨੂੰ ਸੁਧਾਰਦਾ ਹੈ। ਸੇਂਧਾ ਨਮਕ ਦੀ ਵਰਤੋਂ ਨਾਲ ਐਲਰਜੀ, ਜ਼ੁਕਾਮ ਜਾਂ ਪੁਰਾਣੀਆਂ ਸਾਹ ਦੀਆਂ ਸਮੱਸਿਆਵਾਂ ਨੂੰ ਵੀ ਸੁਧਾਰਿਆ ਜਾ ਸਕਦਾ ਹੈ। ਇਹ ਫੇਫੜਿਆਂ ਦੀ ਸਮਰੱਥਾ ਨੂੰ ਵੀ ਵਧਾਉਂਦਾ ਹੈ।